ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅਮੀਰ ਵਿਰਸੇ ਦਾ ਇੱਕ ਹੋਰ ਲੋਕ ਗੀਤ ਤੁਹਾਡੇ ਰੂਬਰੂ।
ਨਾਨਕਿਆਂ ਦੀ ਭੈਣ ਥੋੜ੍ਹਿਆਂ ਦਿਨਾਂ ਦੀ, ਆਹੋ ਭਾਈ, ਆਹੋ ਭਾਈ, ਥੋੜ੍ਹਿਆਂ ਦਿਨਾਂ ਦੀ। ਖੇਡਣੇ ਨੂੰ ਮੰਗਦੀ ਅੱਲ ਤੇ ਪਟੱਲ, ਨਾਲੇ ਸੂਈ ਨਾਲੇ ਧਾਗਾ, ਨਾਲੇ ਅੰਮਾ ਨਾਲੇ ਬਾਬਾ ਨਾਲੇ, ਥੋੜ੍ਹਿਆਂ ਦਿਨਾਂ ਦੀ। ਆਹੋ ਭਾਈ, ਆਹੋ ਭਾਈ, ਥੋੜ੍ਹਿਆਂ ਦਿਨਾਂ ਦੀ। ਮਾਮੀ ਦੀ ਭੈਣ ਥੋੜ੍ਹਿਆਂ ਦਿਨਾਂ ਦੀ, ਆਹੋ ਭਾਈ, ਆਹੋ ਭਾਈ, ਥੋੜ੍ਹਿਆਂ ਦਿਨਾਂ ਦੀ। ਖੇਡਣੇ ਨੂੰ ਮੰਗਦੀ ਅੱਲ ਤੇ ਪਟੱਲ, ਨਾਲੇ ਸੂਈ ਨਾਲੇ ਧਾਗਾ, ਨਾਲੇ ਅੰਮਾ ਨਾਲੇ ਬਾਬਾ ਨਾਲੇ, ਥੋੜ੍ਹਿਆਂ ਦਿਨਾਂ ਦੀ। ਆਹੋ ਭਾਈ, ਆਹੋ ਭਾਈ, ਥੋੜ੍ਹਿਆਂ ਦਿਨਾਂ ਦੀ। ਜੀਜੇ ਦੀ ਭੈਣ ਥੋੜ੍ਹਿਆਂ ਦਿਨਾਂ ਦੀ, ਆਹੋ ਭਾਈ, ਆਹੋ ਭਾਈ, ਥੋੜ੍ਹਿਆਂ ਦਿਨਾਂ ਦੀ। ਖੇਡਣੇ ਨੂੰ ਮੰਗਦੀ ਅੱਲ ਤੇ ਪਟੱਲ, ਨਾਲੇ ਸੂਈ ਨਾਲੇ ਧਾਗਾ, ਨਾਲੇ ਅੰਮਾ ਨਾਲੇ ਬਾਬਾ ਨਾਲੇ, ਥੋੜ੍ਹਿਆਂ ਦਿਨਾਂ ਦੀ। ਆਹੋ ਭਾਈ, ਆਹੋ ਭਾਈ, ਥੋੜ੍ਹਿਆਂ ਦਿਨਾਂ ਦੀ। ਭਾਬੀ ਦੀ ਭੈਣ ਥੋੜ੍ਹਿਆਂ ਦਿਨਾਂ ਦੀ, ਆਹੋ ਭਾਈ, ਆਹੋ ਭਾਈ, ਥੋੜ੍ਹਿਆਂ ਦਿਨਾਂ ਦੀ। ਖੇਡਣੇ ਨੂੰ ਮੰਗਦੀ ਅੱਲ ਤੇ ਪਟੱਲ, ਨਾਲੇ ਸੂਈ ਨਾਲੇ ਧਾਗਾ, ਨਾਲੇ ਅੰਮਾ ਨਾਲੇ ਬਾਬਾ ਨਾਲੇ, ਥੋੜ੍ਹਿਆਂ ਦਿਨਾਂ ਦੀ। ਆਹੋ ਭਾਈ, ਆਹੋ ਭਾਈ, ਥੋੜ੍ਹਿਆਂ ਦਿਨਾਂ ਦੀ। ਕੁੜਮਾਂ ਦੀ ਭੈਣ ਥੋੜ੍ਹਿਆਂ ਦਿਨਾਂ ਦੀ, ਆਹੋ ਭਾਈ, ਆਹੋ ਭਾਈ, ਥੋੜ੍ਹਿਆਂ ਦਿਨਾਂ ਦੀ। ਖੇਡਣੇ ਨੂੰ ਮੰਗਦੀ ਅੱਲ ਤੇ ਪਟੱਲ, ਨਾਲੇ ਸੂਈ ਨਾਲੇ ਧਾਗਾ, ਨਾਲੇ ਅੰਮਾ ਨਾਲੇ ਬਾਬਾ ਨਾਲੇ, ਥੋੜ੍ਹਿਆਂ ਦਿਨਾਂ ਦੀ। ਆਹੋ ਭਾਈ, ਆਹੋ ਭਾਈ, ਥੋੜ੍ਹਿਆਂ ਦਿਨਾਂ ਦੀ। ਆਹੋ ਭਾਈ, ਆਹੋ ਭਾਈ, ਥੋੜ੍ਹਿਆਂ ਦਿਨਾਂ ਦੀ।